ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ ਕਮਾਲ ਹੀ ਹੋ ਗਿਆ ਮਤਲਬ ਫਟੇ ਜੱਕਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ ਮੇਰਾ ਨਾਂ ਵੀ ਮਿਕਰ ਸਿੰਘ ਹੈ ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਹੈ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ ਸ਼ਾਬਾਸ਼ ਅੱਜ ਇਹ ਸਾਰੇ ਦੋਨੋਂ ਅਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਆ ਅਸੀਂ ਗਰੀਬਾਂ ਦੀ ਹੈਲਪ ਕਰਦੇ ਆਂ ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਸੀ ਹਮੇਸ਼ਾ ਖੜੇ ਹੁੰਨੇ ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ ਚੱਕਦੇ ਕੋਈ ਬੰਦਾ ਅਮਰਿਤਪਾਲ ਸਿੰਘ ਨਾਮ ਮੈਂ ਸੁਣਿਆ ਭਾਈ ਛਾਹ ਕੇ ਸਲੂਟ ਹੈ ਬਹੁਤ ਵਧੀਆ ਕੰਮ ਤੇ ਦੌੜ ਫਿਟੇ ਮੇ ਤੁਹਾਡਾ ਤੁਹਾਡੇ ਸਾਰੇ ਬੰਦਿਆਂ ਦਾ ਯੋਧੇ ਨਿਹੱਤਿਆਂ ਦੇ ਹੱਥ ਚੱਕਦੇ ਔਰਤਾਂ ਦੇ ਦੇ ਹੱਥ ਚੱਕਦੇ ਬੱਚਿਆਂ ਦੇ ਨਹੀਂ ਚੱਕਦੇ ਤੁਸੀਂ ਉਹਨੂੰ ਸਮਝਾਣਾ ਸੀਗਾ ਕੰਪਲੇਨ ਕਰੋ ਕਿ ਜਿਸ ਕੰਮ ਤੇ ਸਾਰੀ ਦੁਨੀਆ ਮਾਣ ਕਰਦੀ ਉਹ ਕੰਮ ਕਰ ਗਈ ਰੀ ਵਿਚਾਰੇ ਐਨੇ ਤੁਸੀਂ ਵਿਹਲੇ ਹੋਗੇ ਕੋਣ ਨੱਚਰੀ ਕੋਣ ਛੋੜੇ ਕੱਪੜੇ ਪਾ ਰਹੇ ਨੂੰ ਜਾ ਕੇ ਮਾਰ ਦੋ ਵਾਹ ਜੀ ਵਾਹ ਤੁਹਾਨੂੰ ਐਨੀ ਦਲੇਰੀ ਹੈ ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ ਜਾ ਕੇ ਜਾਓ ਸੰਭਾਲੋ ਜਾ ਕੇ ਯਾਰ ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਇਹੀ ਕੰਮ ਰਹੇਗਾ ਸਾਡੀ ਦੁਨੀਆ 'ਚ ਕਿਸੀ ਵੀ ਜੀ ਇਨਫਲੂਐਂਸਰ ਨੂੰ ਫੜਾਂਗੇ ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ ਉਹ ਗੰਦ ਬੋਲਦੀ ਹੈ ਫਲਾਣਾ ਬੋਲਦੀ ਹੈ ਕਮਲਕੌਰ ਉਹਦਾ ਨਾਮ ਹੈ ਕੰਚਨ ਨੂੰ ਚੱਕ ਕੇ ਸੀ ਮੜ ਕਰਦਾ ਸੋਧ ਸੋਧਾ ਲਾਤਾ ਵਾਹ ਸ਼ਾਬਾਸ਼ ਇਹ ਸਾਡੀ ਉਹ ਕਾਮ ਹੈ ਜਿਹੜੇ ਸੀ ਪੁਰਾਣੇ ਪਾਸ਼ਾ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ ਕੌਮ ਬਿਚ ਬੜੀ ਹੈਲਪ ਕੀਤੀ ਹੈ ਇਹ ਸੋਦੇ ਲਾਣੇ ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ ਗੁੰਡਿਆਂ ਨੂੰ ਮਾਰੋ ਬਹੁਤ ਸਾਰੇ ਬਦਮਾਸ਼ ਘੁੰਮਰੇ ਪੰਜਾਬ ਚ ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ ਇੱਕ ਔਰਦ ਨੂੰ ਦੋ ਲਿਆਂਗ ਸਿੰਘ ਮਾਰ ਰਿਹਾ ਵਾਹ ਜੀ ਵਾਹ ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਓ ਤੁਸੀਂ ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਦਾ ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ ਸੋਦਾ ਲਾਦਾ ਦੋ ਬੰਦਿਆਂ ਨੇ ਵਰਲਡ 'ਚ ਜਿੰਨੇ ਵੀ ਸਿੰਘ ਨੇ ਜਿੰਨੇ ਵੀ ਸਿੱਖਣੇ ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ ਸਾਰਿਆਂ ਦੇ ਉਹੀ ਚੰਗਾ ਕੰਮ ਕੀਤਾ ਵੀ ਸੁਧਾਰੋ ਭਰਾਵਾ ਆਪਣੇ ਆਪ ਨੂੰ ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ-ਗੰਦੇ ਲੋਕ ਪੰਜਾਬ 'ਚ ਬੈਠੇ ਨੇ ਠੀਕ ਹੈ ਗਲਤ ਹੈਗੀ ਐ ਚਾਰਚ ਪੇੜਾ ਮਾਰ ਦੋ ਕੰਪਲੇਨ ਕਰ ਦੋ ਵਾਰਨਿੰਗ ਦੇ ਦੋ ਅਸੀਂ ਜੀ ਸੋਦਾ ਲਾਤਾ ਔਰ ਅਸੀਂ ਸੋਦੇ ਹੀ ਲਾਵਾਂਗੇ ਦੌੜ ਫੇੜੇ ਮੋ ਤੁਹਾਡਾ ਔਰ ਮੈਂ ਪੰਜਾਬ ਸਰਕਾਰ ਨੂੰ ਸਪੈਸ਼ਲੀ ਭਵੰਤਮਨ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ ਅਸੀਂ ਪੰਜਾਬ ਦਾ ਨਾਮ ਅੱਗੇ ਵਧਾਣਾ ਨਾ ਕਿ ਪਿੱਛੇ ਲੈ ਕੇ ਜਾਣਾ ਸਾਡਾ ਪੰਜਾਬ ਕਾਦੇ ਲਈ ਹੈ ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ ਬਹਾਦਰੀ ਕਰਦੇ ਆਏ ਦੇਸ਼ ਨੂੰ ਬਚਾਉਂਦੇ ਆਏ ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ ਅਸੀਂ ਖੜੇ ਹੁੰਦੇ ਆ ਤੇ ਮੈਂ ਪੰਜਾਬ ਸਰਕਾਰ ਨੂੰ ਕਹਾਂਗਾ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ ਸਾਡਾ ਕੋਈ ਹੱਕ ਨਹੀਂ ਮੰਗਦਾ ਸੀ ਕਿਸ ਦੀ ਜਾਨ ਲਈ ਉੱਥੇ ਪੁਲਿਸ ਬੈਠੀ ਹੈ ਕਾਨੂੰਨ ਬੈਠਾ ਹੈ ਆਪਣੇ ਹੱਥ ਚ ਕਾਨੂੰਨ ਲਈ ਜਾਉ ਤੁਸੀਂ ਸੋ ਪਲੀਜ਼ ਤੁਸੀਂ ਸਹੀ ਢੰਗ ਨਾਲ ਸੀਰੀਅਸ ਵੇਨ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ ਜੋ ਵੀ ਤੁਸੀਂ ਗੱਲ ਕਹਿ ਰਹੇ ਹੋ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ ਹਾਂ